ਉਹ ਨਾਮ ਜਪ ਜਦੋਂ ਆਪਾਂ ਨਾਮ ਜਪਦੇ ਆ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਚਾਹੀਦਾ ਵੀ ਆਪਾਂ ਨਾਮ ਜਪਦੇ ਹਾਂ ਦਿਖਾ ਕੇ ਨਾਮ ਨਹੀਂ ਜਪਣਾ ਚਾਹੀਦਾ ਤੇ ਨਾਮ ਜਪਦੇ ਕਿਸੇ ਨੂੰ ਦੱਸਣਾ ਵੀ ਨਹੀਂ ਚਾਹੀਦਾ ਕਿ ਮੈਂ ਇੰਨਾ ਨਾਮ ਜਪਦਾ ਸਾਹ ਸੰਗਤ ਮਹਾਰਾਜ ਕਹਿੰਦੇ ਗੁਰਸਤ ਗੁਰਤਾ ਜੋ ਸਿੱਖ ਰਖਾਏ ਸੋ ਭਲਕੇ ਉਠਰ ਨਾਮ ਤੇਰਾ ਭਲਕਦਾ ਸਮਾ ਨਾਮ ਦਾ 12 ਤੋਂ 3 ਹੁਣ ਇੱਥੇ ਇਹ ਵੀ ਨਹੀਂ ਸਮਝਣਾ ਵੀ ਆਪਾਂ ਨੂੰ ਇਸ਼ਾਨ ਨੀ ਕਰਨਾ ਚਾਹੀਦਾ ਇਸ਼ਾਨ ਬਹੁਤ ਜ਼ਰੂਰੀ ਹੈ ਸਮਝਣਾ ਵੀ ਮਹਾਰਾਜ ਕਹਿੰਦੇ ਕੀ ਨੇ ਕਿਸ ਵੇਲੇ ਨੂੰ ਕਿਹਾ ਵਿਸ਼ਨਾਨ ਨਹੀਂ ਕਰਨਾ ਮਹਾਰਾਜ ਕਹਿੰਦੇ ਕਾਰਿਸ਼ਨਾਣ ਸਿਵਰ ਪ੍ਰਭੇ ਆਪਣਾ ਮਨ ਤਨ ਭਏ ਰੋਗਾ ਵਿਸ਼ਨਾਨ ਬੜਾ ਜ਼ਰੂਰੀ ਹੈ ਮਨਵੀ ਦੇ ਤਨ ਰੋਗ ਰੋਜ਼ ਇਸ਼ਨਾਨ ਕਰਨਾ ਚਾਹੀਦਾ ਜਿਹੜਾ ਬੰਦਾ ਨਹਾਉਂਦਾ ਨਹੀਂ ਨਾ 16 ਕਲਾਂ 'ਚੋਂ ਇੱਕ ਕਲਾ ਉਹਦੀ ਖਰਾਬ ਹੋ ਜਾਂਦੀ ਹੈ ਗੱਜੇ ਆਖੋ ਸਤਿਨਾਮ ਸਿਰੇ ਵਾਹੇ ਗੁਰੂ ਕਈ ਹਫ਼ਤਾ ਹਫ਼ਤਾ ਨਾ ਹੁੰਦੇ ਦੋ ਬੰਦਿਆਂ ਨੂੰ ਆਫ ਹੈ ਇੱਕ ਤਾਂ ਬਜ਼ੁਰਗ ਬਹੁਤਾ ਬਿਰਤ ਹੋ ਗਿਆ ਸੀ 90 ਸਾਲ ਦਾ ਸਰੀਰ ਕੰਮ ਨਹੀਂ ਕਰਦਾ ਉਹਨੂੰ ਮਰਦਾ ਦੂਜਾ ਕੋਈ ਰੋਗੀ ਹੋਵੇ ਮੰਜੇ ਤੇ ਪਿਆ ਜਿਉ ਨਾਮ ਜਪਦਾ ਕੋਈ ਗੱਲ ਨਹੀਂ ਮਹਾਰਾਜ ਕਹਿੰਦੇ ਤਿੰਨ ਤੋਂ 6 ਦਾ ਸਮਾਂ ਫਿਰ ਇਸ਼ਨਾਨ ਕਰਨ ਦਾ ਸਮਾਂ ਹੈ ਜਿਹੜਾ ਨਾਮ ਦਾ ਸਮਾਂ ਉਹ 12 ਤੋਂ 3 ਦਾ